Gurinder Singh Sidhu, ਸ਼ਿਵ ਸੈਨਾ ਆਖੰਡ ਭਾਰਤ ਸੰਗਠਨ ਮੰਤਰੀ ਪੰਜਾਬ, ਮੇਰੇ ਨਾਲ ਯੂਥ ਵਿੰਗ ਦੇ ਚੇਅਰਮੈਨ ਗੁਰਦੀਪ ਸਿੰਘ ਜੀ ਬਿੱਟੂ। ਅੱਜ ਦੀ ਸਪੈਸ਼ਲ ਵੀਡੀਓ ਆ ਜਿਹੜੀ ਪੰਨੂ ਤੇ, ਗੁਰਪਤਵੰਤ ਪੰਨੂ ਤੇ, ਜਿਹੜਾ ਕਹਿੰਦਾ ਵੀ ਭਗਵੰਤ ਮਾਨ ਤੇਰਾ ਮੈਂ ਆਖਰੀ ਸਮਾਂ ਆ ਗਿਆ, ਤੈਨੂੰ 15 ਤਰੀਕ ਨੂੰ ਝੰਡਾ ਨਹੀਂ ਲਹਿਰਾਉਣ ਦੇਣਾ।
ਬੈਟ ਨਾਲ ਤੂੰ ਪਿੱਛੇ।
ਪੰਨੂ, ਤੇਰੇ 'ਚ ਹਿੰਮਤ ਆ ਤੇ ਝੰਡਾ ਲਹਿਰਾਉਣ ਤੋਂ ਰੋਕਣ ਲਈ ਆਪ ਆ। ਪਹਿਲਾਂ ਇਸ ਤੋਂ ਤਰਵਿੰਦਰ ਸਿੰਘ ਪਰਮਾਰ ਆਇਆ ਸੀ ਕੰਸ਼ਕ ਜਹਾਜ਼ ਵਾਲਾ, ਉਹਦਾ ਕਮਲਜੀਤ ਢਿੱਲੋਂ ਨੇ ਤਨਹਿਰੇ ਤੇ ਮੋਰ ਬਣਾਇਆ ਸੀ। ਤੂੰ ਵੀ ਆ ਤੇ ਇੱਥੇ ਆ ਤੇ ਤੇਰਾ ਵੀ ਮੋਰ ਬਣੇ। ਐਵੇਂ ਹੀ ਲੋਕਾਂ ਦੇ ਮੁੰਡੇ ਤੂੰ ਮਰਵਾਈ ਜਾਂਦਾ। ਮੇਰੇ ਪਿੰਡ ਦੇ ਵਿੱਚ ਤੂੰ ਅੰਬੇਦਕਰ ਦਾ ਬੁੱਤ ਚੁਕਾਉਣ ਲਈ ਤਿੰਨ ਬੰਦੇ ਚਾਰ ਬੰਦੇ ਭੇਜਤੇ, ਉਹ 5-5 7-7 ਹਜ਼ਾਰ ਦੇ ਕੇ ਆਪ ਤੂੰ ਉਹਨਾਂ ਦੇ ਵੱਟੇ ਹਜ਼ਾਰਾਂ ਡਾਲਰ ਇਕੱਠੇ ਕਰਦਾ। ਇਸ ਕਰਕੇ ਬੰਦਿਆਂ ਦੇ ਪੁੱਤਾਂ ਵਾਲਾ ਕੰਮ ਕਰ, ਤੇਰੇ ਵਰਗਾ ਕੰਮ ਤਾਂ ਕੁੱਤੇ ਦਾ ਪੁੱਤ ਵੀ ਨਹੀਂ ਕਰਦਾ। ਤੂੰ ਪਤਾ ਨਹੀਂ ਕਿਸ ਇਨਸਾਨ ਬਣਿਆ ਆ, ਕਿਸ ਮਿੱਟੀ ਦਾ ਬਣਿਆ ਆ, ਤੂੰ ਬੰਦਾ ਆ ਜਾਨਵਰ ਆ, ਮੈਨੂੰ ਨਹੀਂ ਸਮਝ। ਕਦੇ ਤੂੰ ਕਹਿਣਾ ਪਾਕਿਸਤਾਨ ਨਾਲ ਅਸੀਂ ਲੜਾਂਗੇ, ਹਿੰਦੁਸਤਾਨ ਦੀ ਫੌਜ ਨਹੀਂ ਲੜੂ, ਬਕਵਾਸ ਕਰਦਾ ਕੁੱਤਿਆ। ਆਪ ਆ, ਤੇਰਾ ਪਤਾ ਲੱਗੇ। ਕਦੇ ਤੂੰ ਕਹਿਣਾ ਬਾਂਦਰ ਸੈਨਾ, ਬਾਂਦਰ ਸੈਨਾ ਨੇ ਲੰਕਾ ਲੂਤੀ ਸੀ। ਜੇ ਤੇਰੇ 'ਚ ਹਿੰਮਤ ਆ ਤਾਂ ਪੰਜਾਬ ਨੂੰ 51ਵੀਂ ਸਟੇਟ ਬਣਾ, ਅਮਰੀਕਾ ਦਾ ਹਿੱਸਾ ਜਿਹੜਾ ਪੁਰਾਣਾ ਪੰਜਾਬ ਆ, ਤੇ ਫੇਰ ਆਪਣਾ ਕਹਿ ਅਮਰੀਕਾ ਦੇ ਭਈ ਕੈਨੇਡਾ ਨੂੰ ਤੇ ਅਮਰੀਕਾ ਨੂੰ, ਜਨਾਬ ਇੱਥੇ ਏਅਰ ਬੇਸ ਬਣਾ ਲਓ, ਤਾਂ ਹਿੰਦੁਸਤਾਨ ਨਾਲ ਤੇ ਚੀਨ ਨਾਲ ਤੁਹਾਨੂੰ ਲੜਾਈ ਲੜਨੀ ਸੌਖੀ ਹੋ ਜੂ। ਬਸ ਇਦੋਂ ਵੱਧ ਤੂੰ ਕੁਝ ਨਹੀਂ ਕਰ ਸਕਦਾ, ਸਿਵਾਏ ਕੁੱਤਿਆਂ ਨੂੰ ਬਕਵਾਸ ਕਰ ਸਕਦਾ। ਸਾਨੂੰ ਮਾਰਨਾ, ਸਾਨੂੰ ਜਿੱਥੇ ਮਰਜ਼ੀ ਸੱਦ ਲਈ, ਉਸ ਚੌਕ ਜਾਵਾਂਗੇ। ਮੈਂ ਵੀ ਜੱਟ ਦਾ ਪੁੱਤ ਆ, ਤੂੰ ਤਾਂ ਪਤਾ ਨਹੀਂ ਮੈਨੂੰ ਜੱਟ ਦਾ ਕਿ ਕਿਹਦਾ ਆ, ਕਿਉਂਕਿ ਸਮਝ ਨਹੀਂ ਆਉਂਦੀ, ਤੇਰਾ ਕਿਰਦਾਰ ਨਹੀਂ ਕਿਤੇ ਵੀ ਕੋਈ ਹੈਗਾ। ਇੰਨਾ ਕਹਿੰਦਾ ਆਖੇ ਮਾਤਾ ਜੱਟ।